ਜੀ, ਕੀ ਨਾਮ ਹੈ ਜੀ?
ਲਖਵੀਰ ਸਿੰਘ ਸਰਪੰਚ ਜੀ।
ਅੱਜ ਮੋਗੇ ਚੋਂ ਪਾਣੀ ਚਾਲੂ ਕਰ ਰਹੇ ਹੋ, ਨਹਿਰੀ ਪਾਣੀ।
ਹਾਂਜੀ।
ਨਵਾਂ ਮੋਗਾ ਲੱਗਿਆ, ਕੀ ਕਹਿਣਾ ਚਾਹੋਗੇ? ਕਿੰਨੇ ਸਮੇਂ ਬਾਅਦ ਪਾਣੀ ਮਿਲ ਰਿਹਾ ਤੁਹਾਨੂੰ?
ਇਹ ਜੀ ਸਾਡਾ 2657 TR Moga ਜੀ। ਇਹ ਸਾਡੇ ਸਤਿਕਾਰਯੋਗ ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਜੀ ਨੇ 17 ਜਨਵਰੀ 2025 ਨੂੰ ਇਹਦਾ ਨੀਂਹ ਪੱਥਰ ਰੱਖਿਆ ਸੀ ਜੀ। 30 ਜੁਲਾਈ 2025 ਨੂੰ ਅੱਜ ਸਾਡੇ ਪਾਣੀ ਚੱਲ ਗਿਆ ਜੀ। ਯਾਨੀ ਕਿ ਇਹ ਪਾਣੀ 1995 ਚ ਬੰਦ ਹੋਇਆ ਹੋਇਆ ਜੀ, ਅੱਜ 2025 ਚ ਪਾਣੀ ਚੱਲਿਆ ਪੂਰੇ 30 ਸਾਲਾਂ ਬਾਅਦ ਜੀ। ਸਾਡੇ ਵਾਸਤੇ ਬਹੁਤ ਇਤਿਹਾਸਕ ਦਿਨ ਹੈ, ਬਹੁਤ ਖੁਸ਼ੀ ਦੀ ਗੱਲ ਹੈ ਜੀ ਸਾਰੇ ਕਿਸਾਨ ਵੀਰਾਂ ਵਾਸਤੇ, ਕਿਉਂਕਿ 30 ਸਾਲ ਹੋ ਗਏ ਜੀ ਪਾਣੀ ਨਹੀਂ ਦੇਖਿਆ। ਅਸੀਂ ਤਾਂ ਸਾਨੂੰ ਤਾਂ ਸੁਰਤ ਹੀ ਨਹੀਂ ਕਦੋਂ ਪਾਣੀ ਆਇਆ ਸੀ। ਇਹ ਸਾਡੇ ਸਤਿਕਾਰਯੋਗ ਕੈਬਨਿਟ ਮੰਤਰੀ ਬਰਿੰਦਰ ਗੋਇਲ ਜੀ ਦਾ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਸਮੁੱਚੀ ਆਮ ਆਦਮੀ ਪਾਰਟੀ ਦਾ ਤੇ ਸਾਡੇ ਸਮੂਹ ਨਗਰ ਨਿਵਾਸੀ ਜਿਨ੍ਹਾਂ ਨੇ ਸਹਿਯੋਗ ਦਿੱਤਾ, ਸਾਡੇ ਕਮੇਟੀ ਵਾਲੇ ਵੀਰਾਂ ਦਾ ਤੇ ਸਾਡੇ ਮਹਿਕਮੇ ਦੇ ਜੇਈ ਸਾਹਿਬਾਨ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜੀ। ਸਾਡੀ ਜਿਹੜੀ ਮਨਸਾ ਸੀ ਉਹ ਪੂਰੀ ਹੋਈ ਸੀ। ਮੰਤਰੀ ਸਾਹਿਬ ਨੇ ਸਾਡੇ ਨਾਲ ਇੱਕੋ ਹੀ ਵਾਅਦਾ ਕਰਿਆ ਸੀ ਅਸੀਂ ਵੋਟਾਂ ਤੋਂ ਪਹਿਲਾਂ ਵੀ ਜਦੋਂ ਤੁਸੀਂ ਮੰਤਰੀ ਆਪਣੀ ਸਰਕਾਰ ਆ ਗਈ ਜੀ, ਸਾਡੀ ਪਾਣੀ ਪਹੁੰਚਾ ਦਿਓ ਜੀ। ਪਹਿਲ ਦੇ ਆਧਾਰ ਤੇ ਸਾਡਾ ਘੋੜੇ ਨਾਪ ਦਾ ਜੀ ਇਹ ਕੰਮ ਕਰਿਆ ਮੰਤਰੀ ਸਾਹਿਬ ਨੇ ਜੀ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਮੰਤਰੀ ਸਾਹਿਬ ਦਾ, ਸਾਡੇ ਬਰਿੰਦਰ ਕੁਮਾਰ ਗੋਇਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਅਰਦਾਸ ਕਰਾਈ ਗਈ ਹੈ ਤੇ ਉਸ ਤੋਂ ਬਾਅਦ ਲੱਡੂ ਵੰਡ ਕੇ ਵੀ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਇਹ ਸਾਨੂੰ ਖੁਸ਼ੀ ਹੈ ਜੀ, ਜਦੋਂ ਅਸੀਂ 17 ਜਨਵਰੀ ਨੂੰ ਸ਼ੁਰੂ ਕਰਿਆ ਸੀ ਕੰਮ, ਉਸ ਦਿਨ ਵੀ ਅਸੀਂ ਅਰਦਾਸ ਕਰਾਈ ਸੀ। ਜਦੋਂ ਅਸੀਂ ਅੱਜ ਪਾਣੀ ਛੱਡਿਆ ਜੀ, ਅੱਜ ਵੀ ਅਸੀਂ ਅਰਦਾਸ ਨਾਲ ਹੀ ਪਾਣੀ ਛੱਡ ਰਹੇ ਹਾਂ ਜੀ। ਗੁਰੂ ਮਹਾਰਾਜ ਦਾ ਓਟ ਆਸਰਾ ਲਿਆ ਜੀ। ਸਾਡਾ ਕੰਮ ਹੈ ਜਿਹੜਾ ਨਿਰਵਿਘਨਤਾ ਸਹਿਤ 6 ਮਹੀਨਿਆਂ ਦੇ ਵਿੱਚ ਸਾਡਾ ਕੰਮ ਪੂਰ ਚੜ੍ਹ ਗਿਆ ਜੀ। ਸਾਨੂੰ ਇਸ ਗੱਲ ਦੀ ਖੁਸ਼ੀ ਹੈ, ਸਾਰੇ ਕਿਸਾਨ ਵੀਰ ਆ ਮੁਹਾਰੇ ਚੱਲ ਕੇ ਆਏ ਨੇ ਜੀ। ਸਾਨੂੰ ਖੁਸ਼ੀ ਹੈ, ਇਸ ਖੁਸ਼ੀ ਦੇ ਵਿੱਚ ਲੱਡੂ ਵੰਡ ਰਹੇ ਹਾਂ।
ਹਾਂਜੀ ਬਾਈ ਜੀ, ਕੀ ਨਾਮ?
ਹਾਂਜੀ, ਮੇਰਾ ਨਾਮ ਜਸਵੀਰ ਸਿੰਘ ਪੰਚ ਹੈ ਜੀ, ਘੋੜੇਨਾਪ ਤੋਂ 9 ਨੰਬਰ ਵਾਰਡ ਤੋਂ ਜੀ ਮੈਂ।
ਜਿਵੇਂ ਪਹਿਲਾਂ ਸਰਪੰਚ ਸਾਹਿਬ ਵੀ ਦੱਸ ਕੇ ਹਟਿਆ, ਕਹਿੰਦੇ 30 ਸਾਲਾਂ ਬਾਅਦ ਪਾਣੀ ਮਿਲਿਆ, ਨਹਿਰੀ ਪਾਣੀ, ਕਿਵੇਂ ਦੀ ਜਿਹੜਾ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਹਾਂਜੀ, ਸਾਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ। ਮਤਲਬ ਕਿ ਸਰਪੰਚ ਸਾਹਿਬ ਨੇ ਦੱਸਿਆ ਜੀ, 40-45 ਸਾਲ ਤੋਂ ਸਾਡੇ ਪਾਣੀ ਅਸੀਂ ਤਾਂ ਦੇਖੀ ਨਹੀਂ ਸੀਗਾ ਜੀ। ਪਹਿਲੀ ਬਜ਼ੁਰਗਾਂ ਨੇ ਪਾਣੀ ਲਾਇਆ ਸੀਗਾ। ਸਾਡੇ ਦੋ ਮੋਗੇ ਸੀਗੇ, ਦੋਨੇ ਸਾਡੇ ਕੰਪਲੀਟ ਹੋ ਗਏ ਜੀ। ਤੇ ਸਾਡਾ ਨਗਰ ਨੇ ਬਹੁਤ ਸਾਥ ਦਿੱਤਾ ਜੀ, ਪੰਚਾਇਤ ਦਾ ਵੀ ਬਹੁਤ ਸਾਥ ਦਿੱਤਾ ਲੋਕਾਂ ਨੇ ਜੀ। ਮਤਲਬ ਕਿ ਸਾਡਾ 6 ਮਹੀਨਿਆਂ ਦੇ ਵਿੱਚ ਦੋਨੇ ਮੋਗੇ ਕੰਪਲੀਟ ਹੋ ਗਏ ਜੀ। ਉਹਦਾ ਥੋੜ੍ਹਾ ਜਿਹਾ ਕੰਮ ਰਹਿ ਗਿਆ ਜੀ, ਉਹ ਵੀ ਕੰਪਲੀਟ ਹੋ ਜੂਗਾ ਜੀ।
ਕਿੰਨੇ ਕੁ ਏਕੜ ਰਕਬੇ ਨੂੰ ਪਾਣੀ ਲੱਗਣਾ ਇਸ?
ਇਹ ਮਤਲਬ ਕਿ 650 ਏਕੜ ਤੋਂ ਪਾ ਉਧਰ ਹੈ ਜੀ, 3590 ਮੋਗਾ ਜੀ, ਤੇ ਬਾਕੀ ਇਸ 1000 ਏਕੜ ਹੈ ਜੀ।
ਇਸ ਮੋਗੇ ਤੋਂ? ਪਹਿਲਾਂ ਇੱਥੇ ਕੋਈ ਖਾਲ ਵਗੈਰਾ ਬਣਿਆ ਹੋਇਆ ਸੀ ਜਾਂ ਨਹੀਂ?
ਹਾਂ, ਖਾਲ ਹੈਗਾ ਸੀ, ਖਾਲ ਰਾਹੀਂ ਪਹਿਲਾਂ ਪਾਣੀ ਜਾਂਦਾ ਸੀ, ਉਹ ਢਹਿ ਢੂ ਗਏ ਸੀ ਪਾਣੀ ਜੀ, ਮਤਲਬ ਕਿ ਜਾਣ ਫਿਰ ਟੁੱਟ ਗਿਆ ਜੀ ਖਾਲ, ਗਿਆ ਜਾਣੋਂ ਹਟ ਗਿਆ ਸੀਗਾ ਜੀ, ਤੇ ਹੁਣ ਪਾਈਪਲਾਈਨ ਦਬ ਗਈ ਜੀ, ਇਹਦੇ ਨਾਲ ਪਾਣੀ।
ਕਿੰਨਾ ਕੁ ਫਾਇਦਾ ਹੋਣਾ ਫਸਲਾਂ ਨੂੰ?
ਇਹਦਾ ਜੀ ਐ ਮੰਨ ਕੇ ਚਲੋ ਜੀ, ਘੱਟ ਤੋਂ ਘੱਟ ਪ੍ਰਤੀ ਏਕੜ 2 ਕੁਇੰਟਲ ਝਾੜ ਤਾਂ ਵਧਣਾ ਹੀ ਵਧਣਾ ਹੈ ਜੀ। ਬਾਕੀ ਪਾਣੀ ਦੀ ਬਚਤ ਹੋਊ, ਜਿਹੜਾ ਨੀਚੋਂ ਪਾਣੀ ਅਸੀਂ ਕੱਢ ਰਹੇ ਸੀ ਮੋਟਰਾਂ ਨਾਲ, ਉਹਦੀ ਬਹੁਤ ਸਾਨੂੰ ਫਾਇਦਾ ਹੋਊਗਾ ਜੀ। ਅਸੀਂ ਨਹਿਰੀ ਪਾਣੀ ਯੂਜ਼ ਕਰਾਂਗੇ ਜੀ, ਮੋਟਰਾਂ ਦਾ ਪਾਣੀ ਘੱਟ ਵਰਤਾਂਗੇ ਜੀ। ਇਹ ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਲੱਡੂ ਵੰਡ ਕੇ ਖੁਸ਼ੀ ਮਨਾ ਰਹੇ ਹੋ?
ਹਾਂਜੀ, ਹਾਂਜੀ, ਲੱਡੂ ਵੰਡ ਕੇ ਸਾਰਾ ਨਗਰ ਬਹੁਤ ਬਹੁਤ ਸਹਿਯੋਗ ਕਰ ਰਿਹਾ ਜੀ। ਸਾਰੇ ਖੁਸ਼ੀ ਹੈ ਜੀ, ਪਿੰਡ 'ਚ ਲਹਿਰ ਹੈ ਜੀ ਖੁਸ਼ੀ ਦੀ, ਇਸ ਕਾਰਨ ਬਹੁਤ ਬਹੁਤ ਧੰਨਵਾਦ।
ਕੀ ਨਾਮ ਹੈ ਬਜ਼ੁਰਗੋ, ਪਿੰਡ ਕਿਹੜਾ ਹੈਗਾ?
ਘੋੜੇ ਨਾਵੇ ਜੀ, ਸੁਖਦੇਵ ਸਿੰਘ ਨਾਮ ਹੈ।
ਅੱਜ ਜਿਵੇਂ ਇੱਥੇ ਮੋਗੇ ਦਾ ਉਦਘਾਟਨ ਹੋ ਰਿਹਾ, ਪਾਣੀ ਛੱਡਿਆ ਜਾ ਰਿਹਾ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ, ਕਿੰਨਾ ਕੁ ਫਾਇਦਾ ਹੋਣਾ ਇਸ
ਇਹ ਬਹੁਤ ਖੁਸ਼ੀ ਹੋ ਰਹੀ ਹੈ ਜੀ। ਇੱਧਰਲੇ ਪਾਸੇ ਦਾ ਪਾਣੀ ਹੈ ਜੀ, 30 ਸਾਲ ਹੋ ਗਏ ਹੀ ਨਹੀਂ। ਬਹੁਤ ਪਾਣੀ ਕਹਿੰਦੇ ਤੰਗ ਤੇ ਹੁਣ ਫਸਲ ਦਾ ਕੋਈ ਮਾੜਾ ਮੋਟਾ ਵਧੂਗਾ ਝਾੜ।
ਅੱਛਾ ਜੀ, ਧੰਨਵਾਦ ਬਰਿੰਦਰ ਗੋਇਲ ਦਾ ਜੀ। ਇਹਨੇ ਮਤਲਬ ਸਾਡਾ ਮੰਤਰੀ ਹੈ, ਪਹਿਲਾਂ ਵੀ ਮੰਤਰੀ ਉਹਦੇ 25 25 ਸਾਲ ਰਹਿ ਕੇ ਬਾਗੇ, ਕਿਸੇ ਨੇ ਸਾਡਾ ਕੁਛ ਨਹੀਂ ਪੁੱਛਿਆ ਹੈਗਾ। ਇਹ ਸਾਡੀ ਜਿਹੜੀ ਗੌਰ ਕਰੀ ਹੈ ਸਾਰੀ ਬਰਿੰਦਰ ਗੋਇਲ ਨੇ ਕਰੀ ਹੈ, ਮਤਲਬ ਮੰਤਰੀ ਨੇ, ਵਕੀਲ ਸਾਹਿਬ ਨੇ ਕਰੀ ਹੈ। ਹਾਂਜੀ, ਸਾਡਾ ਨੇ, ਪਰ ਬਾਕੀ ਸਾਰੀ ਪੰਜਾਬ ਲੱਖਾ ਸਿੰਘ ਪੰਚਾਇਤ ਮਤਲਬ ਮੈਂਬਰ ਆਪਣਾ ਸਰਪੰਚ, ਬਾਕੀ ਮੈਂਬਰ ਨੇ ਉਰੇ ਖੜੇ ਨੇ ਸਾਰੇ ਤੇ ਚੈਨੀ ਹੋਰੀ ਮੌਕੇ ਦੀ ਪੰਚਾਇਤ ਹੈ ਸਾਰੀ ਜੀ।
ਪੰਚਾਇਤ ਨੇ ਸਰਪੰਚ।
ਇਹਨਾਂ ਦਾ ਵੀ ਧੰਨ।
ਸਾਰੀ ਨੇ ਪੂਰਾ।